ਹਾਂਜੀ ਗੋਪੀ ਚੰਦ ਕਪੂਰ ਜੀ, ਆ ਜਿਹੜੀ ਅੱਜ ਸਵੇਰੇ ਤੇਜ਼ ਤਰਾਰ ਬਾਰਿਸ਼ ਆਈ ਹੈ, ਸ਼ਹਿਰ ਵੀ ਪੂਰਾ ਜਲਮਗਨ ਹੋ ਗਿਆ ਆ। ਇਸ ਟਾਈਮ ਦੁਸਹਿਰਾ ਕਮੇਟੀ ਦੇ ਜਾਂ ਦੁਸਹਿਰਾ ਗਰਾਊਂਡ ਦੇ ਇੱਥੇ ਦੇ ਕੀ ਹਾਲਾਤ ਹੈਗੇ ਆ?
ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਦੇ ਨਾਲ ਅਸੀਂ ਸਾਰੇ ਸਾਥੀ, ਸਾਡੇ ਰੀ- ਸ਼੍ਰੀ ਰਾਮਲੀਲਾ ਕਮੇਟੀ ਦੇ ਸਾਰੇ ਹੀ ਸਾਥੀ, ਲੇਬਰ, ਜੇਸੀਬੀ ਵਾਲੇ ਬੁਲਾਏ ਆ। ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ। ਪ੍ਰਭੂ ਇੰਦਰ ਦੇਵ ਨੇ ਆਪਣੀ ਪ੍ਰਸੰਨਤਾ 'ਚ ਕੁਛ ਬਾਰਿਸ਼ ਦਾ ਮਾਹੌਲ ਬਣਿਆ ਸੀ ਤੇ ਹੁਣ ਬਿਲਕੁਲ ਠੀਕ ਆ। ਸੂਰਜ ਦੇਵਤਾ ਤੁਹਾਡੇ ਸਾਹਮਣੇ ਪ੍ਰਗਟ ਹੋਏ ਨੇ। ਹੋਰ ਦੋ ਘੰਟੇ ਦੇ ਵਿੱਚ ਇਹ ਸਾਰਾ ਮਾਹੌਲ ਬਿਲਕੁਲ ਠੀਕ ਹੋ ਜਾਏਗਾ। ਵੈਸੇ ਤਾਂ ਪਚੱਤਰ ਪਰਸੈਂਟ ਸਾਡੇ ਜਿੰਨੇ ਵੀ ਵਰਕਰ ਆ, ਜ- ਉਹਨਾਂ ਨੇ ਇਹ ਲੱਗ ਕੇ ਸਾਰਾ ਠੀਕ ਕਰਤਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਵੀ ਕਰਦਾ ਤੇ ਅਪੀਲ ਵੀ ਕਰਦਾ ਕਿ ਠੀਕ ਚਾਰ ਵਜੇ ਇਸ ਦੁਸਹਿਰਾ ਗਰਾਊਂਡ 'ਚ ਪਹੁੰਚੋ। ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਦੁਸਹਿਰਾ ਮਹੋਤਸਵ ਬਹੁਤ ਹੀ ਆਨੰਦਮय ਹੋਏਗਾ।
ਮੰਨ ਲਓ ਗੋਪੀ ਜੀ, ਤੇਜ਼ ਬਾਰਿਸ਼ ਆ ਜਾਂਦੀ ਆ, ਪਾਣੀ ਨੂੰ ਰੋਕਣ ਲਈ ਆਪਾਂ ਕੀ ਇੰਤਜ਼ਾਮ ਕੀਤੇ ਆ?
ਸਰ, ਉਹ ਅਸੀਂ ਸਵੇਰੇ, ਉਹ ਪਿੱਛੇ ਤੁਸੀਂ ਦੇਖ ਰਹੇ ਹੋਵੋਗੇ ਮਿੱਟੀ ਆ, ਵੀਹ ਫੁੱਟ ਚੌੜੀ ਔਰ ਪੰਜ ਫੁੱਟ ਡੂੰਘੀ ਖਾਲ ਬਣਾਈ ਆ ਤਾਂ ਕਿ ਕੋਈ ਵੀ ਪਾਣੀ ਥੋੜਾ ਬਹੁਤ ਜ਼ਿਆਦਾ ਵੀ ਆ ਜਾਵੇ ਤਾਂ ਗਰਾਊਂਡ 'ਚ ਕੋਈ ਦਿੱਕਤ ਨਾ ਆਵੇ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ।
ਤੇ ਪਾਣੀ ਮਤਲਬ ਤੁਹਾਡਾ ਕਹਿੰਦਾ ਬਾਹਰੋਂ ਬਾਹਰ ਹੀ ਨਿਕਲ ਜਾਊਗਾ?
ਸਰ, ਦਸ ਮਿੰਟ ਨਹੀਂ ਵੀ ਨਹੀਂ ਲੱਗੇ, ਜਿੰਨੀ ਬਾਰਿਸ਼ ਆਈ ਪਾਣੀ ਰੁਕਿਆ ਹੀ ਨਹੀਂ ਜੀ।
ਐਂਡ ਤੇ ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਸਾਡੀ ਬੇਨਤੀ ਆ, ਅਪੀਲ ਆ ਕਿ ਚਾਰ ਵਜੇ ਦੁਸਹਿਰਾ ਮਹੋਤਸਵ 'ਚ ਪਹੁੰਚੋ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।